ਭਾਈ ਸਾਹਿਬ ਦਾ ਇੱਕ ਸੌ ਬਾਹਠਵਾਂ ਜਨਮ ਦਿਨ ਮਨਾਇਆ ਜਾ ਰਿਹਾ ਹੈ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਨਾਭੇ ਦੇ ਜਿਹੜੇ ਲੋਕ ਨੇ, ਵਾਸੀ ਨੇ, ਉਹ ਇਹਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ। ਔਰ ਭਾਈ ਸਾਹਿਬ ਨੇ ਨਾਮ ਵੀ ਆਪਦਾ ਨਾਲ ਨਾਭਾ ਲਾ ਕੇ ਰੱਖਿਆ। ਸਾਰੀ ਦੁਨੀਆ 'ਚ, ਹਿੰਦੁਸਤਾਨ 'ਚ ਜਿੱਥੇ ਜਿੱਥੇ ਵੀ ਲੋਕ ਵਿੱਦਿਆ ਦੇ ਵਿੱਚ ਹਿੱਸਾ ਲੈਂਦੇ ਨੇ, ਉਹ ਭਾਈ ਸਾਹਿਬ ਨੂੰ ਜਾਣਦੇ ਨੇ ਔਰ ਨਾਭਾ ਕਹਿ ਕੇ ਹੀ ਉਹਨਾਂ ਨੂੰ ਸੱਦਿਆ ਜਾਂਦਾ ਹੈ। ਬਾਕੀ ਇਹ ਕਿ ਜੋ ਕੁਛ ਉਹਨਾਂ ਦੀਆਂ ਪ੍ਰਾਪਤੀਆਂ ਨੇ ਕਾਫੀ ਨੇ, ਆਪਾਂ ਇੰਨੇ ਛੋਟੇ ਸਮੇਂ 'ਚ ਉਹਨਾਂ ਬਾਰੇ ਤਾਂ ਪੂਰਾ ਨਹੀਂ ਜ਼ਿਕਰ ਕਰ ਸਕਦੇ, ਪਰ ਇਹ ਹੈ ਕਿ ਮੇਨਲੀ ਉਹ ਬੜੇ ਵੱਡੇ ਲਿਖਾਰੀ ਸੀ ਔਰ ਤਕਰੀਬਨ ਪੱਚੀ ਕਿਤਾਬਾਂ ਉਹਨਾਂ ਨੇ ਲਿਖੀਆਂ ਜਿਹੜੀਆਂ ਛਪੀਆਂ। ਇਹਦੀ ਰਿਆਸਤ ਦੀ ਬਹੁਤ ਅਹੁਦਿਆਂ 'ਤੇ ਉਹਨਾਂ ਨੇ ਸੇਵਾ ਕੀਤੀ। ਡਿਪਟੀ ਕਮਿਸ਼ਨਰ ਰਹੇ, ਜਿਹਨੂੰ ਉਹ ਦਿਨਾਂ 'ਚ ਨਾਜ਼ਮ ਕਹਿੰਦੇ ਹੁੰਦੇ ਸੀਗੇ, ਫਿਰ ਕਿਤੇ ਫੋਰਨ ਮਿਨਿਸਟਰ ਰਹੇ, ਫਿਰ ਮਹਾਰਾਜਾ ਰਿਪੁਦਮਨ ਸਿੰਘ ਦੀ ਜਿੰਨੀ ਵੀ ਵਿੱਦਿਆ ਹੈ ਉਹ ਸਾਰੀ ਉਹਨਾਂ ਨੇ ਭਾਈ ਸਾਹਿਬ ਤੋਂ ਪ੍ਰਾਪਤ ਕੀਤੀ। ਮਹਾਰਾਜਾ ਰਿਪੁਦਮਨ ਸਿੰਘ ਕਿਸੇ ਸਕੂਲ ਕਾਲਜ 'ਚ ਨਹੀਂ ਗਏ। ਔਰ ਉਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹਨਾਂ ਨੇ ਕੀਤੀਆਂ। ਜਿਹੜਾ ਆਨੰਦ ਮੈਰਿਜ ਐਕਟ ਹੋਇਆ ਉੱਨੀ ਸੌ ਨੌ ਵਿੱਚ ਪਾਸ ਕੀਤਾ ਗਿਆ, ਉਹਦੇ ਵਿੱਚ ਵੀ ਜੋ ਉਹਨਾਂ ਦੀ ਉਹਦੀ ਡਰਾਫਟਿੰਗ ਕੀਤੀ, ਉਹਦੇ ਵਿੱਚ ਵੀ ਉਹਨਾਂ ਦਾ ਹਿੱਸਾ ਸੀ, ਕਾਫੀ ਮਹੱਤਵਪੂਰਨ ਹਿੱਸਾ ਸੀਗਾ। ਸੋ ਇਸ ਤਰੀਕੇ ਨਾਲ ਜੋ ਮਹਾਨ ਕੋਸ਼ ਹੈ ਇਹਨਾਂ ਦਾ, ਉਹ ਜਾ ਕੇ ਉੱਨੀ ਸੌ ਤੀਹ 'ਚ ਛਪਿਆ, ਜਿਹਦਾ ਖਰਚ ਸਾਰਾ ਮਹਾਰਾਜ ਭੁਪਿੰਦਰ ਸਿੰਘ ਜੀ ਪਟਿਆਲਾ ਪਤੀ ਨੇ ਦਿੱਤਾ ਔਰ ਉਹ ਦਿਨਾਂ 'ਚ ਪੰਜਾਹ ਹਜ਼ਾਰ ਰੁਪਇਆ ਖਰਚ ਆਇਆ, ਜੋ ਕਿ ਬਹੁਤ ਵੱਡੀ ਰਕਮ ਸੀ।
ਭਾਈ ਕਾਹਨ ਸਿੰਘ ਨਾਭਾ ਜੀ ਦਾ ਅੱਜ, ਜੋ ਸਿੱਖ ਪੰਥ ਦੇ ਮਹਾਨ ਵਿਦਵਾਨ ਨੇ, ਉਹਨਾਂ ਦਾ ਅੱਜ ਇੱਕ ਸੌ ਬਾਹਠਵਾਂ ਜਨਮ ਦਿਨ ਨਾਭੇ ਦੀ ਧਰਤੀ ਤੇ ਮਨਾਇਆ ਜਾ ਰਿਹਾ। ਉਹਨਾਂ ਦੀਆਂ ਜੋ ਕਿਰਤਾਂ ਨੇ ਜਾਂ ਉਹਨਾਂ ਦੇ ਜੋ ਕਾਰਜ ਨੇ, ਉਹਦੇ ਬਾਰੇ ਤਾਂ ਬਹੁਤ ਕੁਝ ਬੋਲਿਆ ਜਾ ਸਕਦਾ ਹੈ। ਸੰਖੇਪ ਵਿੱਚ ਮੈਂ ਇਹੀ ਕਹਾਂਗਾ ਕਿ ਉਹਨਾਂ ਨੂੰ ਦੁਨੀਆ ਭਰ ਦੇ ਵਿਦਵਾਨ, ਦੁਨੀਆ ਭਰ ਦੇ ਲੇਖਕ, ਦੁਨੀਆ ਭਰ ਦੀਆਂ ਸਿੱਖ ਸੰਗਤਾਂ ਇੱਕ ਮਹਾਨ ਵਿਦਵਾਨ ਦੇ ਤੌਰ ਤੇ ਸਾਰਿਆਂ ਦੇ ਮਨਾਂ ਦੇ ਵਿੱਚ ਉਹਨਾਂ ਦਾ ਸਤਿਕਾਰ ਹੈ। ਤੇ ਅਸੀਂ ਹਰ ਸਾਲ ਨਾਭੇ ਦੀਆਂ ਸਿੱਖ ਸੰਗਤਾਂ ਵੱਲੋਂ, ਨਾਭੇ ਦੀਆਂ ਸਾਰੀਆਂ ਸੰਸਥਾਵਾਂ ਵੱਲੋਂ ਨਾਭਾ ਵਿਖੇ ਅਸੀਂ ਉਹਨਾਂ ਦਾ ਜਨਮ ਦਿਨ ਮਨਾਉਂਦੇ ਹਾਂ ਤੇ ਅੱਜ ਵੀ ਅਸੀਂ ਰੋੜੀ ਪੁਲ ਦੇ ਉੱਪਰ ਵੀ ਉਹਨਾਂ ਨੂੰ ਉਹਨਾਂ ਦੀ ਯਾਦ ਤੇ ਖੜ੍ਹੇ ਹਾਂ ਤੇ ਇੱਥੇ ਵੀ ਅਸੀਂ ਆਪਣਾ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਹਾਂ ਤੇ ਖੁਸ਼ੀਆਂ ਮਨਾ ਰਹੇ ਹਾਂ। ਦੂਸਰੇ ਪਾਸੇ ਅਸੀਂ ਅੱਜ ਭਾਈ ਕਾਹਨ ਸਿੰਘ ਨਾਭਾ ਜ਼ਿਲ੍ਹਾ ਲਾਇਬ੍ਰੇਰੀ ਦੇ ਵਿੱਚ ਇੱਕ ਸਮਾਗਮ ਰੱਖਿਆ, ਜਿੱਥੇ ਸਾਰੇ ਹੀ ਸੰਸਥਾਵਾਂ ਦੇ ਮੈਂਬਰ ਸਾਹਿਬਾਨ ਨਾਭਾ ਨਿਵਾਸੀ ਪਹੁੰਚ ਰਹੇ ਨੇ। ਉੱਥੇ ਗੁਰੂ ਕਾ ਲੰਗਰ ਵੀ ਤਿਆਰ ਹੈ ਤੇ ਕੀਰਤਨੀਏ ਕੀਰਤਨ ਕਰਨਗੇ ਤੇ ਇੱਕ ਲੰਮਾ ਸਮਾਗਮ ਅਸੀਂ ਰੱਖਿਆ ਹੋਇਆ। ਤੇ ਅਸੀਂ ਭਾਈ ਕਾਹਨ ਸਿੰਘ ਨਾਭਾ ਦੀ ਧਰਤੀ ਤੋਂ ਸਾਰੀਆਂ ਹੀ ਸੰਸਥਾਵਾਂ ਵੱਲੋਂ ਸਮੁੱਚੇ ਸਿੱਖ ਸਿੱਖ ਜਗਤ ਨੂੰ ਉਹਨਾਂ ਦੇ ਇੱਕ ਸੌ ਬਾਹਠਵੇਂ ਜਨਮ ਦਿਨ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਤੇ ਖੁਸ਼ੀਆਂ ਮਹਿਸੂਸ ਕਰਦੇ ਹਾਂ ਕਿ ਇਹੋ ਜਿਹਾ ਵਿਦਵਾਨ ਨਾਭੇ ਦੀ ਧਰਤੀ ਨੂੰ ਮਿਲਿਆ, ਸਾਡੇ ਲਈ ਇਹ ਮਾਣ ਦੀ ਗੱਲ ਹੈ।
ਅੱਜ ਉਹਨਾਂ ਦੀ ਕੋਈ ਫੈਮਿਲੀ ਚੋਂ ਵੀ ਜਿਹੜਾ ਇੱਥੇ ਪਹੁੰਚੇ ਆ?
ਉਹਨਾਂ ਦੀ ਫੈਮਿਲੀ ਚੋਂ ਮੇਜਰ ਆਦਰਸ਼ਪਾਲ ਸਿੰਘ ਜੀ ਸਾਡੇ ਵਿਚਕਾਰ ਨੇ।
ਦੇਖੋ ਜੀ, ਕਹਿਣ ਵਾਲੀ ਤਾਂ ਕੋਈ ਗੱਲ ਨਹੀਂ, ਉਹ ਐਡੀ ਵੱਡੀ ਸ਼ਖਸੀਅਤ ਹੈ, ਉਹਨਾਂ ਦੇ ਬਾਰੇ ਚ ਬੋਲਣਾ ਤਾਂ ਦੁਨੀਆ ਦੇ ਵਿਦਵਾਨ ਵਿਦਵਾਨਾਂ ਦੀਆਂ ਗੱਲਾਂ ਵੀ ਇਕੱਠੀਆਂ ਕਰ ਲਈਏ ਤਾਂ ਨਹੀਂ ਸ਼ਬਦ ਲੱਭ ਸਕਦੇ। ਪਰ ਫਿਰ ਵੀ ਸਾਡੇ, ਮੈਂ ਸਮਝਦਾ ਕਿ ਸਾਡੇ ਨਾਭੇ ਵਾਲਿਆਂ ਲਈ ਇਹ ਬਹੁਤ ਵੱਡੀ ਮਾਣ ਦੀ ਗੱਲ ਹੈ ਕਿ ਐਡੀ ਵੱਡੀ ਸ਼ਖਸੀਅਤ ਭਾਈ ਕਾਹਨ ਸਿੰਘ ਨਾਭਾ ਦੀ ਐਡੀ ਵੱਡੀ ਸ਼ਖਸੀਅਤ ਦਾ ਨਾਭੇ ਨਾਲ ਜੁੜੇ ਹੋਣਾ, ਤੇ ਉਸ ਤੋਂ ਵੀ ਵੱਡੀ ਮਾਣ ਵਾਲੀ ਗੱਲ ਹੈ ਕਿ ਅਜੇ ਤੱਕ ਉਹਨਾਂ ਦੇ ਬੰਜ ਵੰਸ਼ਜ ਨੇ ਜਿਹੜੇ ਮੇਜਰ ਆਦਰਸ਼ਪਾਲ ਸਿੰਘ ਜੀ ਦਾ ਸਾਡੇ ਨਾਲ ਜੁੜੇ ਹੋਣਾ ਤੇ ਸਾਡੇ ਨਾਭੇ 'ਚ ਰਹਿਣਾ, ਇਹ ਸਾਡੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਅੱਜ ਉਹਨਾਂ ਦਾ ਇੱਕ ਸੌ ਬਾਹਠਵਾਂ ਤੀਹ ਅਗਸਤ ਨੂੰ ਕੱਲ੍ਹ ਜਨਮ ਦਿਨ ਸੀਗਾ, ਅੱਜ ਅਸੀਂ ਮਨਾ ਰਹੇ ਹਾਂ। ਨਾਭੇ ਦੀਆਂ ਜਿਹੜੀਆਂ ਸੰਸਥਾਵਾਂ ਨੇ ਉਹ ਇਕੱਠੀਆਂ ਹੋ ਕੇ ਜਿੰਨਾ ਕੁ ਸਾਡਾ ਸਾਡੀ ਸਮਰੱਥਾ ਹੈ ਉਹਦੇ ਮੁਤਾਬਕ ਅਸੀਂ ਯਤਨ ਕਰ ਰਹੇ ਹਾਂ। ਪਰ ਇੱਕ ਗੱਲ ਮੈਂ ਕਹੂੰਗਾ ਕਿ ਜੋ ਉਹਨਾਂ ਦਾ ਸਥਾਨ ਹੈ, ਜੋ ਭਾਈ ਸਾਹਿਬ ਦਾ ਸਟੇਟਸ ਹੈ, ਉਹਦੇ ਮੁਤਾਬਕ ਅਸੀਂ ਨਾਭੇ ਵਾਲੇ ਤਾਂ ਕੀ, ਜੇ ਇਹਨੂੰ ਪੰਜਾਬ ਲੈਵਲ ਤੇ, ਸਟੇਟ ਲੈਵਲ ਤੇ ਬਹੁਤ ਵੱਡੇ ਫੰਕਸ਼ਨ ਇਸ ਦਿਨ ਤੇ ਹੋਣੇ ਚਾਹੀਦੇ ਆ। ਤੇ ਨਾਭੇ ਦੀਆਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੂੰ ਵੀ ਮੈਂ ਬੇਨਤੀ ਤਾਂ ਕਰੂੰਗਾ ਕਿ ਅਸੀਂ ਨਾ ਇੱਕ ਕ੍ਰੈਡਿਟ ਬਾਰ ਚੋਂ ਬਾਹਰ ਆ ਕੇ ਪੂਰਾ ਨਾਭਾ ਇਸ ਦਿਨ ਇਸ ਦਿਨ ਦੇ ਉੱਤੇ ਇਕੱਤਰ ਹੋ ਕੇ ਵੱਡੇ ਪੱਧਰ ਤੇ ਇਹ ਦਿਨ ਜਿਹੜਾ ਮਨਾਇਆ ਜਾਣਾ ਚਾਹੀਦਾ। ਅਸੀਂ ਛੋਟੇ ਛੋਟੇ ਯਤਨ ਕਰਦੇ ਹਾਂ ਜਿੰਨੀ ਸਾਡੀ ਸਮਰੱਥਾ ਨੇ, ਇਹ ਬਹੁਤ ਥੋੜ੍ਹੇ ਤੇ ਨਿਗੂਣੇ ਨੇ ਮੈਂ ਸਮਝਦਾ। ਅਸੀਂ ਸਾਰੇ ਇਕੱਠੇ ਹੋ ਕੇ ਅੱਜ ਛੋਟਾ ਜਿਹਾ ਯਤਨ ਕਰ ਰਹੇ ਹਾਂ। ਪਹਿਲਾਂ ਉਹਨਾਂ ਦਾ ਜਿਹੜਾ ਸਟੈਚੂ ਇੱਥੇ ਲੱਗਿਆ ਹੋਇਆ ਉਸ ਨੂੰ ਫੁੱਲ ਦੇ ਹਾਰ ਪਾ ਕੇ ਅਰਦਾਸ ਕਰਕੇ ਇੱਥੋਂ ਪ੍ਰੋਗਰਾਮ ਆਰੰਭ ਕਰਾਂਗੇ। ਇਸ ਤੋਂ ਬਾਅਦ ਭਾਈ ਕਾਹਨ ਸਿੰਘ ਨਾਭਾ ਜਿਹੜੀ ਲਾਇਬ੍ਰੇਰੀ ਹੈ ਉਹਨਾਂ ਦੇ ਨਾਂ ਤੇ ਬਣੀ ਹੋਈ, ਉਹ ਉੱਥੇ ਜਾ ਕੇ ਇੱਕ ਘੰਟੇ ਦਾ ਕੀਰਤਨ ਹੈ, ਅਰਦਾਸ ਉਪਰੰਤ ਗੁਰੂ ਕਾ ਲੰਗਰ ਹੈ। ਇਹ ਸਾਡਾ ਨਿਗੂਣਾ ਜਿਹਾ ਯਤਨ ਹੈ ਤੇ ਕਾਫੀ ਲੰਬੇ ਸਮੇਂ ਤੋਂ ਅਸੀਂ ਕਰ ਰਹੇ ਹਾਂ, ਪਰ ਫਿਰ ਵੀ ਸਾਨੂੰ ਸਰਕਾਰਾਂ ਨਾਲ ਇਹ ਜ਼ਰੂਰ ਗਿਲਾ ਕਿ ਇਹ ਅੱਜ ਦਾ ਦਿਨ ਵੱਡੇ ਪੱਧਰ ਤੇ ਕੌਮ ਨੂੰ, ਦੇਸ਼ ਨੂੰ, ਦੇਸ਼ ਦੇ ਸਾਹਿਤਕਾਰਾਂ ਨੂੰ ਮਨਾਉਣਾ ਚਾਹੀਦਾ ਜੀ। ਤੇ ਮੈਂ ਦੁਬਾਰਾ ਫਿਰ ਅੱਜ ਦੇ ਇਸ ਮਹਾਨ ਦਿਨ ਤੇ ਸਮੁੱਚੀਆਂ ਸਿੰਘ ਸੰਗਤਾਂ ਨੂੰ ਦੇਸਾਂ ਵਿਦੇਸਾਂ।